ਦੋਸਤੋ, ਇਸ ਵਕਤ ਅਸੀਂ ਬੈਠੇ ਹਾਂ ਪਿੰਡ ਮੰਡੇਰ ਖੁਰਦ ਦੇ ਵਿੱਚ। ਸਾਡੇ ਨਾਲ ਪਹਿਲਾਂ ਅਸੀਂ ਤੁਹਾਨੂੰ ਆਂਟੀ ਜੀ ਨਾਲ ਮਿਲਾਇਆ। ਆਂਟੀ ਜੀ ਨੇ ਦੱਸਿਆ ਕਿ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਸੀ, ਉਹਨਾਂ ਦੇ ਗੋਡਿਆਂ ਦੀ ਪ੍ਰੋਬਲਮ ਸੀ, ਹੈ ਨਾ, ਤੇ ਉਹ ਵੀ ਠੀਕ ਹੋਏ ਨੇ। ਤਾਂ ਉਹਨਾਂ ਨੇ ਠੀਕ ਹੋਣ ਤੋਂ ਬਾਅਦ ਇਹਨਾਂ ਨੂੰ ਦੱਸਿਆ, ਇਹਨਾਂ ਨੂੰ ਵੀ ਕੀ ਪ੍ਰੋਬਲਮ ਸੀ। ਆਪਾਂ ਇਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਤਾਂ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਹਾਂ ਕਿ ਜੇਕਰ ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ ਤਾਂ ਠੀਕ ਹੈ, ਜੇ ਨਹੀਂ ਜੁੜੇ ਸਾਡੇ ਚੈਨਲ Subscribe ਕਰ ਲਿਓ, ਤਾਂ ਕਿ ਤੁਹਾਨੂੰ ਜਿਹੜੀ ਇਹ ਵੀਡੀਓ ਆ, ਤਾਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਜਿਵੇਂ ਕਿ ਆਂਟੀ ਜੀ ਦਾ ਫਾਇਦਾ ਹੋਇਆ, ਤੁਹਾਡੇ ਵੀ ਪਰਿਵਾਰਾਂ ਦਾ ਇਸ ਤਰ੍ਹਾਂ ਫਾਇਦਾ ਹੋ ਸਕੇ, ਹੈ ਨਾ। ਤਾਂ ਤੁਹਾਡਾ ਨਾਮ ਕੀ ਹੈ ਜੀ?
ਗੁਰਜੀਤ ਕੌਰ ਹੈ ਜੀ।
ਅੱਛਾ ਗੁਰਜੀਤ ਕੌਰ ਜੀ, ਮਤਲਬ ਤੁਹਾਨੂੰ ਕੀ ਦਿੱਕਤ ਸੀਗੀ, ਹੈ ਨਾ? ਤਾਂ
ਦਿੱਕਤ ਤਾਂ ਜੀ ਮੇਰੇ ਖਾਣੇ ਵਾਲੀ ਨਾੜੀ 'ਚ ਨਾ ਜ਼ਖਮ ਸੀਗੇ।
ਠੀਕ ਹੈ, ਕਿੰਨੇ ਟਾਈਮ ਤੋਂ ਸੀਗੇ ਜੀ?
ਹੋ ਗਏ ਸੀ 5-6 ਮਹੀਨੇ ਨੂੰ।
ਠੀਕ ਹੈ।
ਤੇ ਇਹਦੇ ਕਰਕੇ ਵੀ ਮੇਰੇ ਜ਼ਖਮਾਂ ਕਰਕੇ ਹੀ ਦਰਦ ਹੁੰਦਾ ਸੀਗਾ ਤੇ ਪਿੱਛੇ ਵੀ ਪ੍ਰੋਬਲਮ ਜਾਂਦੀ ਸੀਗੀ, ਪਿੱਛੇ ਦਰਦ ਢੂਹੀ 'ਚ ਜਾਂਦਾ ਸੀਗਾ।
ਠੀਕ ਹੈ।
ਤੇ ਉਦੋਂ ਬਾਅਦ 'ਚ ਅਸੀਂ ਪਟਿਆਲੇ ਤੋਂ ਦਵਾਈ ਲੈਤੀ ਹੈਗੀ, ਪਟਿਆਲੇ ਤੋਂ ਕੋਈ ਫਰਕ ਨਹੀਂ ਪਿਆ, ਉਹਨਾਂ ਨੇ MRI ਵੀ ਕਰਾਈ।
ਠੀਕ ਹੈ।
ਤੇ ਫਿਰ ਅਸੀਂ ਚੰਡੀਗੜ੍ਹ ਤੋਂ ਵੀ ਦਵਾਈ ਲੈਤੀ ਹੈਗੀ, ਕਈ ਥਾਵਾਂ ਤੋਂ ਦਵਾਈ ਲੈਤੀ ਹੈ, ਕਿਤੋਂ ਵੀ ਫਰਕ ਨਹੀਂ ਪਿਆ। ਇੱਕ ਵਾਰੀ ਦਵਾਈ ਲਿਆਉਂਦੇ ਜਦੋਂ ਫਰਕ ਪੈ ਜਾਂਦਾ, ਦੂਜੀ ਵਾਰ ਨੂੰ ਉਹੀ ਕੁਛ ਹੋ ਜਾਂਦਾ।
ਅਸਾਂ ਜਿਵੇਂ ਗੁਰਜੀਤ ਜੀ ਆਪਾਂ ਗੱਲ ਕਰਦੇ ਹਾਂ, ਜਦੋਂ ਤੁਹਾਨੂੰ ਫਰਕ ਨਹੀਂ ਸੀ ਪੈਂਦਾ, ਹਨਾ?
ਹਾਂਜੀ।
ਤੁਹਾਡੇ ਪਰਿਵਾਰ ਦੇ ਉੱਦਾਂ ਦੇ ਹਾਲਾਤ ਕਿੱਦਾਂ ਦੇ ਹੋ ਜਾਂਦੇ ਸੀਗੇ ਜਦੋਂ ਚਿੰਤਾ ਦਾ ਵਿਸ਼ਾ ਸੀਗੇ?
ਹਾਲਾਤ ਬਹੁਤ ਜ਼ਿਆਦਾ, ਬੱਚੇ ਡਰਦੇ ਸੀ ਵੀ ਕਿਤੇ ਸਾਡੀ ਮੰਮੀ ਨੂੰ ਕੁਛ ਹੋ ਨਾ ਜਾਵੇ, ਵੀ ਜਦੋਂ ਇਹ ਰੋਟੀ ਨਹੀਂ ਖਾ ਸਕਦੀ, ਚਾਹ ਪਾਣੀ ਨਹੀਂ ਪੀ ਸਕਦੀ, ਬਹੁਤ ਜ਼ਿਆਦਾ ਡਰਦੇ ਸੀਗੇ।
ਡਰ ਜਾਂਦੇ ਸੀਗੇ। ਹਾਂਜੀ। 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 ਹੂੰ। ਕਿੰਨੇ ਬੱਚੇ ਤੁਹਾਡੇ ਜੀ?
ਦੋ ਨੇ ਜੀ, ਇੱਕ ਮੁੰਡਾ ਇੱਕ ਕੁੜੀ ਹੈਗੀ।
ਠੀਕ ਹੈ।
ਹਾਂਜੀ।
ਤੇ ਮਤਲਬ ਹੁਣ ਜਦੋਂ ਤੁਸੀਂ ਹੁਣ ਠੀਕ ਹੋ?
ਹਾਂਜੀ, ਹੁਣ ਠੀਕ ਆਂਗੇ, ਹੁਣ ਦਰਦ ਵੀ ਨਹੀਂ ਹੁੰਦਾ ਹੈਗਾ ਤੇ ਰੋਟੀ ਰੂਟੀ ਵੀ ਵਧੀਆ ਖਾ ਲੈਂਦੀ ਹੈਗੀ, ਪਾਣੀ ਵਧੀਆ ਪੀ ਲੈਂਦੀ ਹਾਂ।
ਤਾਂ ਫਿਰ ਠੀਕ ਹੈ। ਹਾਂਜੀ।
ਪਹਿਲਾਂ ਪਾਣੀ ਵੀ ਇੱਥੇ ਅੜ ਕੇ ਲੰਘਦਾ ਸੀਗਾ, ਹੁਣ ਠੀਕ ਖਾ ਲੈਂਦੀ ਹਾਂ ਵਧੀਆ ਸਾਰਾ ਕੁਛ।
ਠੀਕ ਹੈ। ਤੇ ਫਿਰ ਤੁਸੀਂ ਇਹਦਾ ਇਲਾਜ ਕਿੱਥੋਂ ਕਰਾਇਆ, ਕਿੱਥੇ ਗਏ ਫਿਰ ਤੁਸੀਂ ਤੋਂ ਠੀਕ ਹੋਏ?
ਅਸੀਂ ਪੱਖੋ ਕੈਂਚੀਆਂ 'ਚ ਗਏ ਸੀ ਜੀ ਡਾਕਟਰ ਕੋਲੇ ਤੇ ਉੱਥੋਂ ਠੀਕ ਹੋਏ।
ਠੀਕ ਹੈ। ਅੱਛਾ, ਫਿਰ ਆਂਟੀ ਜੀ ਨੇ ਤੁਹਾਨੂੰ ਦੱਸਿਆ ਜਾਂ ਤੁਹਾਨੂੰ ਕਿਵੇਂ?
ਹਾਂ ਜੀ, ਇਹਨਾਂ ਨੇ ਦੱਸਿਆ ਸੀਗਾ ਮੈਨੂੰ, ਕਹਿੰਦੇ ਵੀ ਮੇਰਾ ਗੋਡਾ ਲੋਟ ਹੋ ਗਿਆ, ਵੀ ਤੂੰ ਵੀ ਉਹਦੇ ਕੋਲੇ ਜਾ, ਵੀ ਕੀ ਹੈ ਕੋਈ ਫਰਕ ਪੈ ਜੇ।
ਅੱਛਾ। ਠੀਕ ਹੈ। ਠੀਕ ਹੈ।
ਮੈਂ ਕਿਹਾ ਚਲੋ ਊਂ ਤਾਂ ਮਹਾਂ ਬਹੁਤ ਵੱਡੇ ਵੱਡੇ ਡਾਕਟਰਾਂ ਕੋਲੇ ਜਾਇਆ ਵੀ ਕੋਈ ਫਾਇਦਾ ਨਹੀਂ ਹੋਇਆ ਹੈਗਾ।
ਹੂੰ। ਹਾਂਜੀ।
ਮੈਂ ਕਿਹਾ ਚੱਲ ਇੱਕ ਵਾਰੀ ਦੇਖ ਲੈਂਦੇ ਹਾਂ ਜਾ ਕੇ।
ਹਾਂ, ਵੀ ਜਾਣਾ ਕੀ ਫਰਕ ਪੈਂਦਾ ਹੈ?
ਹਾਂ, ਵੀ ਕੀ ਫਰਕ ਪੈਂਦਾ ਗਾ।
ਠੀਕ ਹੈ। ਹਾਂਜੀ ਹਾਂਜੀ।
ਚੱਲ ਅਸੀਂ ਬਾਗੇ ਪਹਿਲੀ ਵਾਰ 'ਚ ਹੀ ਵੀ ਗਏ ਤਾਂ ਦੂਜੇ ਦਿਨ ਹੀ ਮੇਰੇ ਦਰਦ ਦਾ ਫਰਕ ਪੈ ਗਿਆ, ਮੈਂ ਠੀਕ ਹੋ ਗਈ ਤੇ ਹੁਣ ਵਧੀਆ ਸਾਰਾ ਕੁਛ ਖਾ ਪੀ ਲੈਂਦੀ ਹਾਂ।
ਹਾਂਜੀ। ਹਾਂਜੀ। ਠੀਕ ਹੈ। ਹੂੰ। ਮਤਲਬ ਤੁਸੀਂ ਦਵਾਈ ਕਿੰਨਾ ਟਾਈਮ ਖਾਧੀ ਜਾਂ ਪਹਿਲੀ ਦਵਾਈ ਖਾਣ ਦੇ ਨਾਲ ਠੀਕ ਹੋਏ ਹੋ ਤੁਸੀਂ ਇਹ?
ਪਹਿਲੀ ਵਾਰ 'ਚ ਹੀ ਠੀਕ ਹੋ ਗਈ ਸੀ।
ਹੂੰ, ਠੀਕ ਹੈ। ਮੰਨ ਲਓ ਜਿਵੇਂ ਤੁਸੀਂ
ਪਹਿਲਾਂ ਉਹਨਾਂ ਨੇ 5 ਦਿਨਾਂ ਦੀ ਦਵਾਈ ਦਿੱਤੀ ਸੀਗੀ, ਬੋਤਲਾਂ ਬੂਤਲਾਂ ਲਾਈਆਂ ਸੀਗੀਆਂ ਵੀ ਉਹਦੇ ਨਾਲ ਠੀਕ ਹੋ ਗਈ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਫਿਰ ਦੂਜੀ ਵਾਰ ਗਈਆਂ ਜਮਾਂ ਠੀਕ ਹੋ ਗਈ ਸੀ, ਵੀ ਮੁੜ ਕੇ ਦਰਦ ਨਹੀਂ ਹੋਇਆ ਹੈਗਾ।
ਠੀਕ ਹੈ। ਬੱਚੇ ਖੁਸ਼ ਨੇ ਜੀ ਹੁਣ?
ਹਾਂਜੀ, ਬੱਚੇ ਖੁਸ਼ ਨੇ ਹਾਂਜੀ, ਹੁਣ ਠੀਕ ਨੇ ਜੀ।
ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਹੈ ਨਾ? ਠੀਕ ਹੈ। ਠੀਕ ਹੈ।
ਹਾਂਜੀ।
ਤੇ ਆਂਟੀ ਜੀ ਨੇ ਤੁਹਾਨੂੰ ਦੱਸ ਪਈ, ਇਹਨਾਂ ਦਾ ਵੀ ਧੰਨਵਾਦ ਬਣਦਾ ਜੀ, ਹੈ ਨਾ?
ਹਾਂਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਦੱਸ ਪਾਈ ਜੀ, ਮੇਰੀ ਜ਼ਿੰਦਗੀ ਬਚਾਤੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਹਾਂਜੀ।
ਹੋਰ ਵੀ ਆਪਣੇ ਪਿੰਡ ਚੋਂ ਦਵਾਈ ਲੈਂਦੇ ਨੇਗੇ ਜੀ।
ਮਤਲਬ ਉੱਥੋਂ ਇੱਕ ਦੂਜੇ ਨੂੰ ਦੇਖ ਕੇ ਜਾਣੀ ਗਏ ਨੇ ਉੱਥੇ? ਹਾਂਜੀ।
ਹਾਂ, ਵੀ ਗਏ ਨੇ, ਕਈ ਘਰ
ਫਿਰ ਗਏ ਨੇ ਉਹ।
ਹਾਂਜੀ।
ਗਏ ਨੇਗੇ, ਉਹ ਵੀ ਠੀਕ ਨੇਗੇ।
ਹਾਂਜੀ। ਹਾਂਜੀ।
ਤਾਂ ਜਦੋਂ ਆਂਟੀ ਤੁਹਾਡੇ ਕੋਲ ਘਰ ਆਏ ਸੀ ਤਾਂ ਇਹਨਾਂ ਤੁਹਾਨੂੰ ਕੀ ਵਿਸ਼ਵਾਸ ਦਾ ਕੀ ਕਿਹਾ ਸੀਗਾ ਜੀ ਉਦੋਂ?
ਸਾਰੇ ਠੀਕ ਹੈ।
ਇਹਨੇ ਐਂ ਕਿਹਾ ਸੀ, ਕਹਿੰਦੀ ਵੀ ਮੈਂ ਇੰਨੀ ਜਮਾਂ ਵੀ ਮੰਜੇ 'ਤੇ ਬਹਿ ਗਈ ਸੀਗੀ, ਵੀ ਇੰਨੀ ਔਖੀ ਸੀਗੀ, ਵੀ ਤੂੰ ਮੇਰੇ ਨਾਲ ਕੇਰਾਂ ਜਾ।
ਹੂੰ। ਹੂੰ। ਹਾਂਜੀ। ਹੂੰ। ਵੀ ਮੇਰੇ ਭਰੋਸੇ 'ਤੇ ਜਾ, ਜਿਵੇਂ ਆਪਾਂ ਕਹਿ ਦਿੰਦੇ ਆਪਾਂ।
ਕਹਿੰਦੀ ਕੇਰਾਂ ਤੂੰ ਦਵਾਈ ਲੈ ਲੈ, ਹਾਂ ਵੀ ਕੇਰਾਂ ਮੇਰੇ ਭਰੋਸੇ 'ਤੇ ਵਗ ਚੱਲ, ਵੀ ਦਵਾਈ ਲੈ ਤੂੰ ਕੇਰਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਮੈਂ ਕਿਹਾ ਚਲੋ ਫਿਰ ਵਗ ਚੱਲਾਂਗੇ ਆਪਾਂ। ਫਿਰ ਇਹ ਭੈਣ ਮੈਨੂੰ ਲੈ ਗਈ ਸੀਗੀ।
ਹਾਂਜੀ। ਠੀਕ ਹੈ।
ਚੱਲ ਉੱਥੇ ਡਾਕਟਰ ਨੂੰ ਦੱਸਿਆ ਵੀ ਐਂ ਕਰਕੇ ਆ।
ਹੂੰ ਹੂੰ।
ਉਹ ਕਹਿੰਦਾ ਵੀ ਪਹਿਲਾਂ ਉਹਨਾਂ ਨੇ ਟੈਸਟ ਦੇਖੇ ਸਾਰੇ ਮੇਰੇ, ਅਤੇ ਕਹਿੰਦੇ ਵੀ ਦਿੱਕਤ ਤਾਂ ਬਹੁਤ ਜ਼ਿਆਦਾ ਹੈ।
ਠੀਕ ਹੈ। ਹੂੰ। ਜਿਹੜੇ ਮਤਲਬ ਵੀ ਪਹਿਲਾਂ ਟੈਸਟ ਕਰਾਏ ਉਹ ਦੇਖੇ।
ਹਾਂ, ਉਹ ਦੇਖੇ, ਕਹਿੰਦੇ ਵੀ ਦਿੱਕਤ ਤਾਂ ਬਹੁਤ ਜ਼ਿਆਦਾ ਹੈ।
ਠੀਕ ਹੈ। ਹੂੰ।
ਹੱਥ ਤਾਂ ਉਹ ਪਾਉਂਦੇ ਨਹੀਂ ਸੀ ਪਹਿਲਾਂ ਤਾਂ, ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ।
ਠੀਕ ਹੈ, ਠੀਕ ਹੈ।
ਫਿਰ ਕਹਿੰਦੇ ਚੱਲ ਵੀ ਮੈਂ ਇੱਕ ਵਾਰੀ ਟਰੀਟਮੈਂਟ ਕਰਕੇ ਦੇਖਦਾਂਗਾ, ਹਾਂ ਕੋਸ਼ਿਸ਼ ਕਰਦਾਂਗਾ, ਵੀ ਫਿਰ ਚਲੋ ਆਪਾਂ ਦੇਖਾਂਗੇ।
ਹੂੰ। ਵੀ ਮੈਂ ਕੋਸ਼ਿਸ਼ ਕਰਦਾ। ਠੀਕ ਹੈ, ਠੀਕ ਹੈ। ਹੂੰ।
ਫਿਰ ਕੋਸ਼ਿਸ਼ ਉਹਨਾਂ ਦੀ ਕਾਮਯਾਬ ਹੋ ਗਈ।
ਠੀਕ ਹੈ।
ਹਾਂਜੀ।
ਚਲੋ, ਸਾਡੇ ਚੈਨਲ ਦੇ ਮਾਧਿਅਮ ਪੂਰੀ ਦੁਨੀਆ ਦੇਖਦੀ ਆ, ਕੀ ਕਹੋਗੇ ਉਹਨਾਂ ਨੂੰ ਤੁਸੀਂ ਜੀ?
ਹਾਂਜੀ। ਬਹੁਤ ਵਧੀਆ ਜੀ, ਚੈਨਲ ਵਧੀਆ ਚੱਲੇ ਤੁਹਾਡਾ, ਅਤੇ ਬਾਕੀ ਧੰਨਵਾਦ ਚੈਨਲ ਦਾ।
ਡਾਕਟਰ ਸਾਹਿਬ ਬਾਰੇ ਕੀ ਕਹੋਗੇ? ਡਾਕਟਰ ਸਾਹਿਬ ਨੇ ਤੁਹਾਨੂੰ ਠੀਕ ਕੀਤਾ, ਹੋਰ ਵੀ ਇਸ ਤਰ੍ਹਾਂ ਦੇ?
ਡਾਕਟਰ ਸਾਹਿਬ ਦੇ ਜੀ ਬਹੁਤ ਬਹੁਤ ਧੰਨਵਾਦ ਹੈਗਾ, ਜਿਨ੍ਹਾਂ ਨੇ ਆਪਾਂ ਨੂੰ ਲੋਟ ਕਰਿਆ ਗਾ।
ਹਾਂਜੀ। ਹਾਂਜੀ।
ਆਪਣੇ ਭਾਵੇਂ ਦਾ ਰੱਬ ਹੈ।
ਅਤੇ ਮੇਰੇ ਭਾ ਦਾ ਤਾਂ ਜੀ ਰੱਬ ਹੈ ਉਹ।
ਹੂੰ।
ਹਾਂਜੀ।
ਅਸਾ ਮਤਲਬ ਐਸੇ ਬਹੁਤ ਸਾਰੇ ਲੋਕ ਨੇ ਨਾ ਜਿਹੜੇ ਮਤਲਬ ਡਾਕਟਰ ਥੱਕ ਚੁੱਕੇ ਆ ਨਾ, ਉਹਨਾਂ ਕੋਲੇ ਪੈਸੇ ਵੀ ਨਹੀਂ ਹੈਗੇ, ਜਾਂ ਕਹਦੇ ਆਪਾਂ ਘਰ ਲੁਟਾ ਚੁੱਕੇ ਆ, ਹੈ ਨਾ।
ਹਾਂਜੀ। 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 ਹਾਂਜੀ।
ਹੂੰ।
ਇਹ ਤਾਂ
ਅਤੇ ਜਿਵੇਂ ਆਪਾਂ ਗੱਲ ਕਰੀਏ ਪਿਛਲੇ ਦੌਰ ਦੀ ਤਾਂ ਲੋਕਡਾਊਨ ਤੋਂ ਬਾਅਦ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਤਾ, ਹੈ ਨਾ।
ਲੱਕ ਤੋੜਤਾ।
ਤੋੜਤਾ ਬਈ।
ਲੋਕਾਂ ਦੇ ਮਤਲਬ ਖਰਚੇ ਹਿਸਾਬ 'ਚ ਨਹੀਂ ਆਉਂਦੇ ਜੀ।
ਹਾਂਜੀ।
ਬਹੁਤ ਸਾਰੇ ਲੋਕ ਐਸੇ ਮਰੀਜ਼ ਨੇ ਜਿਹੜੇ ਬਿਨਾਂ ਪੈਸਿਆਂ ਤੋਂ ਘਰੇ ਬੈਠੇ ਨੇ, ਹੈ ਨਾ,
ਘਰੇ ਬੈਠੇ ਨੇ, ਹਾਂਜੀ।
ਹਾਂ, ਖਤਮ ਹੋਈ ਜਾਂਦੇ ਨੇ ਬਈ, ਮਰੀ ਵੀ ਜਾਂਦੇ ਨੇ।
ਖਤਮ ਹੋਈ ਜਾਂਦੇ ਵੀ ਪੈਸੇ ਆਉਣਗੇ ਫਿਰ ਇਲਾਜ ਕਰਾਵਾਂਗੇ।
ਹਾਂਜੀ।
ਤਾਂ ਤੁਹਾਡੀ ਦਵਾਈ ਕਿੰਨੇ ਕੁ ਪੈਸਿਆਂ ਦੀ ਹੋਈ ਹੋਈ, ਤੁਹਾਨੂੰ ਕਿੰਨੀ ਕੁ ਮਹਿੰਗੀ ਕਰਦੀ ਹੈ ਤੁਸੀਂ, ਜਾਂ ਨੋਰਮਲ ਦਵਾਈ ਹੈ ਜੀ, ਕੋਈ ਬਾਹਲਾ ਖਰਚਾ ਨਹੀਂ?
ਦਵਾਈ ਜੀ ਬਸ 4000 ਦੀ ਆ ਜਾਂਦੀ ਹੈਗੀ
ਹਿਸਾਬ ਜੇ ਨਾਲ ਹੀ ਆ ਬਈ, ਕੋਈ ਬਾਹਲੀ ਨਹੀਂ।
ਠੀਕ ਹੈ।
5-6 ਕੁ ਦਿਨਾਂ ਦੀ, ਅਤੇ ਵਿੱਚ ਹੀ ਕਿਰਾਇਆ ਭਾੜਾ ਲੱਗ ਜਾਂਦਾ ਹੈ, 4000 ਰੁਪਈਆ ਲੱਗ ਜਾਂਦਾ ਜੀ।
ਠੀਕ ਹੈ। ਹਾਂਜੀ। ਹਾਂਜੀ। ਜਿਵੇਂ ਸਿਆਣੇ ਕਹਿੰਦੇ ਵੀ ਜਿੱਥੋਂ ਫਰਕ ਪੈ ਜੇ ਉੱਥੇ ਪੈਸਾ ਲੱਗਿਆ ਵੀ ਦੁਖਦਾ ਨਹੀਂ ਜੀ, ਹੈ ਨਾ,
ਅਤੇ ਹਾਂ ਵੀ ਉਹ
ਹਾਂ, ਦੁਖਦਾ ਨਹੀਂ ਬਈ
ਉਹ
ਦੁਖਦਾ ਨਹੀਂ ਹੈਗਾ।
ਪੈਸਾ।
ਪਹਿਲਾਂ ਜੀ ਉੱਥੇ ਬਹੁਤ ਪੈਸੇ ਅਸੀਂ ਪਟਿਆਲੇ, ਲੁਧਿਆਣੇ, ਬਠਿੰਡੇ ਲਾਏ ਨੇਗੇ ਪੈਸੇ ਬਹੁਤ ਜ਼ਿਆਦੇ, 40,000 ਰੁਪਈਏ ਵਾਂਗੂ ਲਾਤਾ ਹੋਊਗਾ ਤੂੰ ਪਹਿਲਾਂ, ਅਤੇ ਵੀ ਫਰਕ ਪੈਂਦਾ ਨਹੀਂ ਸੀਗਾ, ਐਂ ਲੱਗੀ ਜਾਂਦਾ ਸੀ ਵੀ ਨਾਲੇ ਪੈਸੇ ਲਾਈ ਜਾਂਦੇ ਹਾਂ, ਨਾਲੇ ਫਰਕ ਨਹੀਂ ਪੈਂਦਾ ਹੈਗਾ।
ਦੁਖਦਾ ਨਹੀਂ ਗਾ ਜੀ। ਹਾਂਜੀ। ਹਾਂਜੀ ਹਾਂਜੀ। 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 ਠੀਕ ਹੈ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਮਤਲਬ ਪੂਰੀ ਚਿੰਤਾ ਵੀ ਬਣੀ ਰਹਿੰਦੀ ਸੀ ਵੀ ਐਂ ਕਰਕੇ ਪੈਸੇ ਵੀ ਗਏ ਆ, ਠੀਕ ਵੀ ਨਹੀਂ ਹੁੰਦੇ ਜੀ।
ਹੁਣ ਚੱਲ ਇੱਥੋਂ ਇੱਕ ਵਾਰ ਚਿੰਤਾ ਬਣੀ ਰਹਿੰਦੀ ਸੀ। ਹਾਂ, ਟੈਨਸ਼ਨ ਬਹੁਤ ਜ਼ਿਆਦਾ ਸੀ, ਬੱਚਿਆਂ ਦੀ ਟੈਨਸ਼ਨ ਸੀ ਵੀ ਹੁਣ ਬਰਾਬਰ ਦੇ ਹੋਏ ਪਏ ਨੇ, ਇਹਨਾਂ ਦਾ ਵੀ ਕਰਨਾ ਗਾ, ਐਂ ਕਰਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਅਤੇ ਅੱਜ ਕਿਹੜਾ ਪੂਰਾ ਠੀਕ ਹੋ? ਕੋਈ ਪ੍ਰੋਬਲਮ ਨਹੀਂ?
ਹਾਂਜੀ, ਹੁਣ ਠੀਕ ਹੈ ਨਾ, ਹੁਣ ਕੋਈ ਪ੍ਰੋਬਲਮ ਨਹੀਂ। ਹੁਣ ਅੱਜ ਸਾਰਾ ਕੰਮ ਧੰਦਾ ਕਰਦੀ ਹਾਂ, ਧਾਰਾਂ ਧੂਰਾਂ ਕੱਢਦੀ ਹਾਂ।
ਠੀਕ ਹੈ ਜੀ। ਪਹਿਲਾਂ ਮਤਲਬ ਵੀ ਕੰਮ ਕਰ, ਮਤਲਬ ਪਹਿਲਾਂ ਕੰਮ ਕਾਰ ਛੱਡ ਛੱਡ ਕੇ ਬੈਠੇ ਤੁਸੀਂ ਕਰਦੇ ਸੀਗੇ ਉਦੋਂ?
ਜਮਾਂ ਛੱਡਤਾ ਸੀ ਜੀ ਕੰਮ।
ਅੱਛਾ, ਜਮ੍ਹਾਂ ਕਰ ਛੱਡ ਕੇ ਬਹਿ ਜਾਂਦੇ ਸੀ ਤੁਸੀਂ।
ਹਾਂ, ਜਮਾਂ ਆਹ ਸੁੰਬਰ ਨਹੀਂ ਤੀ ਸਕਦੀ, ਧਾਰਾਂ ਧੂਰਾਂ ਚੋਂਦੀ ਤਾਂ ਉਹਦੀ ਇੱਥੇ ਚੀਸ ਪੈਣ ਲੱਗ ਜਾਂਦੀ ਸੀਗੀ।
ਠੀਕ ਹੈ। ਠੀਕ ਹੈ।
ਹੁਣ ਕੋਈ ਵਾਸਤਾ ਨਹੀਂ, ਹੁਣ ਕਿਵੇਂ ਮਰਜ਼ੀ ਕੰਮ ਕਰੀ ਜਾਵਾਂ।
ਠੀਕ ਹੈ।
ਹੁਣ ਸਾਰਾ ਕੰਮ ਕਰ ਲੈਂਦੀ ਹਾਂ।
ਹਾਂਜੀ।
ਪਹਿਲਾਂ ਤਾਂ ਆਟਾ ਗੁੰਨਣ ਤੋਂ ਵੀ ਡਰਦੀ ਸੀ ਵੀ ਜੇ ਐਂ ਜ਼ੋਰ ਨਾਲ ਗੁੰਨ ਲਿਆ ਤਾਂ ਤਕਲੀਫ ਆਊ।
ਤੁਹਾਨੂੰ ਮਤਲਬ ਕੰਮ ਕਰਨ ਦੇ ਵਿੱਚ ਦਿੱਕਤ ਆਉਂਦੀ ਸੀਗੀ ਜੀ, ਜਿਵੇਂ ਝਾੜੂ ਪੋਚੇ ਤੇ ਕਹਿੰਦੇ ਤੁਸੀਂ ਨਾ?
ਹਾਂਜੀ, ਦਿੱਕਤ ਆਉਂਦੀ ਸੀ। ਹਾਂਜੀ, ਸਾਰੀ ਦਿੱਕਤ ਆਉਂਦੀ ਸੀ।
ਹਾਂਜੀ।
ਜੇ ਸੁੰਬਰਦੀ ਤੀ ਫਿਰ ਵੀ ਦਿੱਕਤ ਆਉਂਦੀ ਸੀ, ਜੇ ਧਾਰ ਚੋਂਦੀ ਸੀ ਫਿਰ ਵੀ ਦਿੱਕਤ ਆਉਂਦੀ ਸੀਗੀ।
ਹਾਂਜੀ। ਠੀਕ ਹੈ। ਹੂੰ।
ਆਟਾ ਊਟਾ ਗੁੰਨਦੀ, ਕੋਈ ਵੀ ਕੰਮ ਕਰਦੀ ਜ਼ੋਰ ਵਾਲਾ, ਬਸ ਉਹਦੇ ਨਾਲ ਤਕਲੀਫ ਆਉਂਦੀ ਸੀਗੀ।
ਹਾਂਜੀ। ਹੂੰ। ਹਾਂਜੀ।
ਹਾਂ, ਹੁਣ
ਚਲੋ, ਜਿਵੇਂ ਤੁਸੀਂ ਅੱਜ ਠੀਕ ਹੋ, ਤੁਹਾਡੇ ਪਤਾ ਜਿਵੇਂ ਕਹਿੰਦੇ ਵੀ ਜਿਹਨੂੰ ਫਰਕ ਪੈ ਜਾਏ ਉਹਨੂੰ ਤਾਂ ਰੱਬ ਲੱਗਦਾ ਜੀ, ਹੈ ਨਾ।
ਰੱਬ ਲੱਗਦਾ ਜੀ।
ਹਾਂਜੀ ਹਾਂਜੀ।
ਹਾਂ।
ਤੇ ਲੋਕ ਕਹਿੰਦੇ ਨੇ ਦਵਾਈ ਇੰਨੀ ਮਹਿੰਗੀ ਆਏ ਆ, ਮੈਂ ਕਿਹਾ ਵੀ ਮਹਿੰਗੀ ਕੋਈ
ਆਪਾਂ ਨੂੰ ਕੋਈ ਮਹਿੰਗੀ
ਜ਼ਿੰਦਗੀ
ਦਵਾਈ ਨਹੀਂ ਹੈਗੀ ਜਿੰਨਾ,
ਹੈਗੀ।
ਵਰਗੇ ਕੁਛ ਨਹੀਂ ਹੈਗਾ ਜੀ, ਮੈਂ ਕਹਿੰਦਾ ਜ਼ਿੰਦਗੀ ਵਰਗੇ ਕੁਛ ਨਹੀਂ ਹੈਗਾ ਜੀ।
ਹਾਂ, ਜ਼ਿੰਦਗੀ ਤੋਂ ਉੱਤੋਂ ਦੀ ਕੁਛ ਨਹੀਂ ਹੈਗਾ।
ਹਾਂਜੀ
ਵੀ ਦਵਾਈ ਜਦੋਂ ਆਪਾਂ ਨੂੰ ਲੱਗ ਗਈ ਫਿਰ ਕੋਈ ਮਹਿੰਗੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਿਹੜਾ ਰੋਗ ਆ ਉਹਦੀ ਜੜ ਤੱਕ, ਤਹਿ ਤੱਕ ਜਾਣਾ ਜੀ, ਹੈ ਨਾ?
ਹਾਂਜੀ। ਹੁਣ ਇਹ ਡਾਕਟਰ ਨੇ ਮੈਨੂੰ ਐਂ ਕਿਹਾ, ਹਾਂ ਜੀ, ਕਿਹਾ ਹੁਣ ਇਹਨੇ, ਕਹਿੰਦੇ 4 ਮਹੀਨੇ ਵੀ ਤੈਨੂੰ ਦਵਾਈ ਖਾਣੀ ਪਊਗੀ, ਵੀ ਜਮਾ ਆਪਾਂ ਜੜ ਤੱਕ ਜਾਵਾਂਗੇ, ਜਮਾ ਵੀ ਇਹ ਠੀਕ ਹੋ ਜਾਏਗੀ ਤੂੰ।
ਜਦੋਂ ਉਹਦੀ ਜੜ ਲੱਭ ਜਾਂਦੀ ਹੈ ਜੀ, ਹੈ ਨਾ? ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹੂੰ। ਹਾਂਜੀ
ਤੇ ਹੁਣ ਦਵਾਈ ਖਾਵਾਂਗੇ ਵੀ ਜਿੰਨਾ ਚਿਰ ਕਹਿਣਗੇ ਡਾਕਟਰ।
ਹਾਂਜੀ ਹਾਂਜੀ ਹਾਂਜੀ। ਅੱਛਾ, ਕਈ ਵਾਰੀ ਆਪਣੇ ਲੋਕਾਂ ਨੂੰ ਕੀ ਹੁੰਦਾ ਗਾ ਵੀ ਜਿਹੜੀਆਂ ਵੀਡੀਓ ਬਣਾ ਕੇ ਚਲਾ ਦਿੰਦੇ ਆ ਨਾ, ਵੀ ਮਤਲਬ ਐਵੇਂ ਹੀ ਚਲਾ ਦਿੰਦੇ ਆ, ਡਾਕਟਰ ਦੀ ਮਸ਼ਹੂਰੀ ਕਰਦੇ ਆ, ਹੈ ਨਾ?
ਹਾਂਜੀ। ਹਾਂਜੀ।
ਤਾਂ ਸਾਡੇ ਦਰਸ਼ਕ ਇਹ ਚੀਜ਼ ਨੂੰ ਜਾਣਨਾ ਚਾਹੁੰਦੇ ਨੇ, ਤੁਹਾਡਾ ਪਿੰਡ, ਤੁਹਾਡਾ ਜਿਹੜਾ ਮਕਾਨ ਹੈ, ਕਿੱਥੇ ਤੁਹਾਡਾ ਬਣਿਆ ਹੋਇਆ ਜੀ ਇਹ?
ਇਹ ਆਪਣੇ ਅੱਡੇ 'ਤੇ ਹੀ ਆ ਗਿਆ ਜੀ, ਸਾਹੋ ਕੀ ਰੋਡ ਹੈਗਾ ਤੇ ਅੱਡੇ 'ਤੇ ਹੀ ਆ ਗਿਆ।
ਠੀਕ ਹੈ। ਪਿੰਡ ਤੁਹਾਡਾ ਪਿੰਡ?
ਮੰਡੇਰ ਹੈ ਜੀ।
ਮੰਡੇਰ ਖੁਰਦ।
ਮੰਡੇਰ ਖੁਰਦ ਜੀ।
ਠੀਕ ਹੈ।
ਹਾਂਜੀ।
ਅਤੇ ਨਾਮ?
ਨਾਮ ਮੇਰਾ ਗੁਰਜੀਤ ਕੌਰ ਹੈ ਜੀ ਅਤੇ ਮੇਰੇ ਘਰ ਵਾਲੇ ਦਾ ਗੁਰਤੇਜ ਸਿੰਘ ਹੈ।
ਹਾਂਜੀ, ਠੀਕ ਹੈ। ਠੀਕ ਹੈ।
ਹਾਂਜੀ।
ਅਤੇ ਦੋਸਤੋ, ਜਿਵੇਂ ਆਪਾਂ ਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਸ਼ਾਇਦ ਐਵੇਂ ਡਾਕਟਰ ਦੇ ਵਿਊ ਲੈਣ ਦੇ ਲਈ ਜਾਂ ਐਵੇਂ ਉਹਨਾਂ ਮਸ਼ਹੂਰ ਕਰਨ ਦੇ ਲਈ ਵੀਡੀਓ ਲੋਕ ਬਣਾ ਦਿੰਦੇ ਆ, ਹੈ ਨਾ? ਅਤੇ ਤੁਸੀਂ ਸਾਡੇ ਚੈਨਲ ਨੂੰ ਪਹਿਲਾਂ ਤੋਂ ਦੇਖਦੇ ਆ, ਕਿਉਂਕਿ ਜਿਹੜਾ ਆਪਣਾ ਚੈਨਲ ਆ ਉਹ ਹਮੇਸ਼ਾ ਸੱਚਾਈ ਦਿਖਾਉਂਦਾ ਹੈ। ਤਾਂ ਇਹ ਵੀ ਪੂਰੀ ਸੱਚਾਈ ਹੈ, ਨਿਰੋਲ ਸੱਚਾਈ ਹੈ, ਇਹ 'ਚ ਕੋਈ ਇੱਕ ਪੈਸੇ ਦਾ ਕੋਈ ਝੂਠ ਨਹੀਂ ਹੈਗਾ। ਜਿਵੇਂ ਪਹਿਲਾਂ ਤੁਹਾਨੂੰ ਆਂਟੀ ਜੀ ਨਾਲ ਮਿਲਾਇਆ ਸੀਗਾ, ਉਹ ਠੀਕ ਹੋਏ ਨੇ, ਉਹਨਾਂ ਨੂੰ ਗੋਡੇ ਦੀ ਪ੍ਰੋਬਲਮ ਸੀ। ਇਸੇ ਤਰ੍ਹਾਂ ਗੁਰਜੀਤ ਜੀ ਨੇ ਵੀ ਤੁਹਾਨੂੰ ਆਪਣੇ ਦੱਸਿਆ ਕਿ ਉਹਨਾਂ ਨੂੰ ਪ੍ਰੋਬਲਮ ਸੀ, ਉਹਨਾਂ ਨੇ ਵੀ ਆਪਣਾ ਜਿਵੇਂ ਕਹਿੰਦੇ ਘਰ ਲੁਟਾਤਾ ਸੀਗਾ ਪੂਰਾ, ਡਾਕਟਰ ਕੋਲ ਗਏ ਨੇ, ਜਿੱਥੇ ਦੱਸਦੇ ਉੱਥੇ ਜਾਂਦੇ ਸੀਗੇ, ਪਰ ਕੋਈ ਫਰਕ ਨਹੀਂ ਸੀ ਪੈਂਦਾ। ਪਰ ਇੱਥੇ ਵੀ ਗਏ ਤਾਂ ਦੱਸਣ ਤੋਂ ਬਾਅਦ ਹੀ ਨੇ, ਜਿਵੇਂ ਆਂਟੀ ਜੀ ਨੇ ਆ ਕੇ ਦੱਸਿਆ, ਵਿਸ਼ਵਾਸ ਦਿਵਾਇਆ ਕਿ ਮੈਂ ਠੀਕ ਹੋਈ ਹਾਂ, ਇਹਨੇ ਦੱਸਣ ਤੋਂ ਬਾਅਦ ਉਹ ਵੀ ਉੱਥੇ ਗਏ।
ਹਾਂਜੀ।
ਉੱਥੇ ਜਾਣ ਤੋਂ ਬਾਅਦ ਅੱਜ ਕਿੰਨਾ ਫਰਕ ਪਿਆ, ਕਿੰਨੇ ਠੀਕ ਨੇ। ਜਿਵੇਂ ਉਹਨਾਂ ਦੱਸਿਆ ਕਿ ਉਹ ਘਰ ਦਾ ਕੰਮਕਾਰ ਵੀ ਨਹੀਂ ਸੀ ਕਰਦੇ, ਉਹਨਾਂ ਦੇ ਬੱਚਿਆਂ ਅਤੇ ਉਹਨਾਂ ਦੇ ਪੂਰੇ ਪਰਿਵਾਰ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ ਕਿ ਰੱਬ ਨਾ ਕਰੇ ਕਦੇ ਕਦੇ ਉਹਨੂੰ ਹੁਣ ਹੋਣੀ ਨਾ ਹੋ ਜਾਏ, ਹੈ ਨਾ? ਕੋਈ ਪਰਿਵਾਰ 'ਚ ਜਦ ਕੋਈ ਜੀ ਬਿਮਾਰ ਹੁੰਦਾ ਤਾਂ ਸਾਰਿਆਂ ਨੂੰ ਮਤਲਬ ਡਰ ਪੈਦਾ ਹੋ ਜਾਂਦਾ, ਹੈ ਨਾ?
ਹਾਂਜੀ, ਸਾਰੇ ਡਰਦੇ ਸੀਗੇ ਵੀ ਕਈ ਵਾਰ। ਹਾਂਜੀ।
ਤਾਂ ਇਸੇ ਤਰ੍ਹਾਂ ਜਿਵੇਂ ਅੱਜ ਗੁਰਜੀਤ ਜੀ ਤੁਹਾਡੇ ਸਾਹਮਣੇ ਪੂਰੇ 9 ਬਰ 9 ਠੀਕ ਨੇਗੇ। ਤਾਂ ਸਾਡਾ ਤੁਹਾਨੂੰ ਇੱਥੇ ਅੱਜ ਪਿੰਡ ਖੁਰਦ ਦੇ ਮੰਡੇਰ ਖੁਰਦ ਦੇ ਵਿੱਚ ਆਉਣ ਦਾ ਸਾਡਾ ਖਾਸ ਮਕਸਦ ਇਹੀ ਸੀਗਾ, ਅਸੀਂ ਤੁਹਾਨੂੰ ਉਹਨਾਂ ਦਾ ਘਰ ਦਿਖਾਉਣਾ ਚਾਹੁੰਦੇ ਸੀ। ਵੀਡੀਓ ਬਣਾਉਣ ਨੂੰ ਤਾਂ ਅਸੀਂ ਡਾਕਟਰ ਸਾਹਿਬ ਦੇ ਕੋਲ ਬਹਿ ਕੇ ਵੀਡੀਓ ਬਣਾ ਸਕਦੇ, ਪਰ ਉਦੋਂ ਇਹ ਲੱਗਦਾ ਹੁੰਦਾ ਕਿ ਸ਼ਾਇਦ ਇਹ ਵੀਡੀਓ ਐਵੇਂ ਬਣਾਈਆਂ ਗਈਆਂ ਨੇ।
ਹਾਂਜੀ।
ਅੱਜ ਮੰਡੇਰ ਖੁਰਦ ਜਾ ਕੇ ਤੁਹਾਨੂੰ ਅਸੀਂ ਇਹਨਾਂ ਦਾ ਘਰ, ਇਹਨਾਂ ਦੇ ਪਰਿਵਾਰ ਨੂੰ ਮਿਲਾਇਆ, ਤੁਹਾਨੂੰ ਦਿਖਾਇਆ ਕਿ ਵਾਕਈ ਉਹਨਾਂ ਤੋਂ ਦਵਾਈ ਲੈਣ ਤੋਂ ਬਾਅਦ ਇਹ ਠੀਕ ਹੋਏ ਨੇਗੇ। ਤਾਂ ਸਾਡੇ ਚੈਨਲ ਦੇ ਰਾਹੀਂ ਤੁਹਾਡੀ ਪੂਰੀ ਦੁਨੀਆ ਦੇਖਦੀ, ਕੀ ਕਹੋਗੇ ਜੀ?
ਇੱਕ ਵਾਰੀ ਅਸੀਂ ਹੋਰ ਵੀ ਲੈ ਕੇ ਗਈ ਸੀ ਮੈਂ ਮਰੀਜ਼ ਨੂੰ, ਉਹ ਸਾਡੇ ਕੋਲ ਹੀ ਸੀ ਸਮਝ, ਘਰ ਕੋਲ ਹੀ, ਉਹ ਘਰ ਜਾ ਪਾਈ ਜਾਂਦੇ ਨੇ ਉਹਦੇ
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਏ, ਮੇਰੀ ਸਿਹਤ ਦਾ ਪੁੱਛਿਆ ਸਾਰਾ
ਇੱਕ
ਹੱਥ ਤਾਂ।
ਉਹ।
ਸਕਿੰਟ, ਇਹਨਾਂ ਬੋਲਣ ਦਾ ਪਹਿਲਾਂ। ਅੱਛਾ, ਹਾਂਜੀ
ਹਾਂਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ, ਤੁਸੀਂ ਡਾਕਟਰ ਬਾਰੇ ਉਹ ਕਰਿਆ ਅਤੇ ਬਹੁਤ ਬਹੁਤ ਧੰਨਵਾਦ ਡਾਕਟਰ ਦਾ ਵੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਹੂੰ। ਕਿਉਂਕਿ ਗੁਰਜੀਤ ਜੀ, ਮੀਡੀਆ ਦਾ ਕੰਮ ਹੁੰਦਾ ਸੱਚਾਈ ਦਿਖਾਉਣਾ, ਹੈ ਨਾ?
ਹਾਂਜੀ।
ਕਿਉਂਕਿ ਮੀਡੀਆ ਇੱਕ ਐਸਾ ਜ਼ਰੀਆ ਹੈਗਾ ਜਿਹੜਾ ਲੋਕਾਂ ਨੂੰ ਸੰਦੇਸ਼ ਵੀ ਦਿੰਦਾ, ਲੋਕਾਂ ਤੱਕ ਸੱਚਾਈ ਪਹੁੰਚਾਉਂਦਾ ਨਾ, ਤਾਂ ਲੋਕਾਂ ਨੂੰ ਇੱਕ ਰਸਤਾ ਦਿਖਾਉਂਦਾ।
ਸੱਚਾਈ। ਠੀਕ ਹੈ।
ਜਿਵੇਂ ਅੱਜ ਤੁਹਾਡੇ ਵਰਗੇ ਪਤਾ ਨਹੀਂ ਐਸੇ ਕਿੰਨੇ ਪੀੜਤ ਪਰਿਵਾਰ ਨੇ ਜਿਹੜੇ ਪੈਸਿਆਂ ਕਰਕੇ ਜਾਂ ਹੱਥ ਧੋ ਬੈਠੇ ਨੇ ਜਾਂ ਜ਼ਿੰਦਗੀ ਤੋਂ ਹਾਰ ਬੈਠੇ ਨੇ, ਹੈ ਨਾ, ਵੀ ਉਹਨਾਂ
ਹਾਂਜੀ। ਹਾਂਜੀ।
ਬੈਠੇ ਨੇ ਉਹ।
ਦਾ ਇਲਾਜ ਨਹੀਂ ਹੋਣਾ ਜੇਕਰ ਮਤਲਬ।
ਐਂ ਹੁਣ ਐਂ ਜੀ, ਸਾਡੇ ਗੋਹੇ ਕੂੜੇ ਵਾਲੀ ਆ, ਉਹ ਸਿੱਟਦੀ ਆ ਗੋਹਾ, ਅਤੇ ਉਹ ਕਹਿਣ ਲੱਗ ਗਈ ਵੀ ਮੇਰੇ ਘਰ ਵਾਲੇ ਦੀ ਲੱਤ ਦਾ ਬਹੁਤ ਜ਼ਿਆਦਾ ਪ੍ਰੋਬਲਮ ਹੈ, ਵੀ ਸਾਰੀ ਲੱਤ 'ਚ ਚੀਜ਼ ਪੈਂਦੀ ਆ।
ਹਾਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਜਾ ਕੇਰਾਂ, ਤੂੰ ਜਾ ਕੇ
ਹਾਂਜੀ, ਇੱਕ ਵਾਰ ਜਾ ਕੇ ਆਓ।
ਹਾਂ।
ਆ, ਤੇ ਕਹਿੰਦੀ ਵੀ ਪੈਸਿਆਂ ਦਾ ਕਰਕੇ ਵੀ ਮੈਂ ਜਾ ਨਹੀਂ ਸਕਦੀ, ਵੀ ਪੈਸਾ ਵੱਧ ਹੈ।
ਹਾਂ, ਇੱਕ ਵਾਰ ਜਾ ਕੇ
ਕਹਿੰਦੀ ਪਹਿਲਾਂ ਆਪਦੇ ਕੋਲੇ ਦੋ ਤਿੰਨ ਵਾਰਾਂ ਦੇ ਪੈਸੇ ਕਰੀਏ ਵੀ ਫੇਰ ਜਾਵਾਂਗੇ।
ਹਾਂਜੀ ਹਾਂਜੀ
ਇਹ 5 ਦਿਨਾਂ ਦੀ ਦਵਾਈ ਦਿੰਦਾ ਡਾਕਟਰ, ਕਹਿੰਦੀ ਵੀ ਛੇਤੀ ਛੇਤੀ ਫਿਰ ਔਖਾ ਹੋ ਜਾਂਦਾ।
ਨਹੀਂ, ਉਹਦਾ ਦਵਾਈ ਇੱਕ ਅਲੱਗ-ਅਲੱਗ ਹੁੰਦਾ ਨਾ, ਮੰਨ ਲਓ ਕਈਆਂ ਦੀ 4000 ਦੇ ਤੇ ਕਈਆਂ ਦੀ ਘੱਟ ਆਉਂਦੀ, ਕਈ ਵੱਧ ਆਉਂਦੀ ਹੈ
ਇਹ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੇਰਾ ਥੋੜੀ ਜਿਹੀ ਪ੍ਰੋਬਲਮ ਜ਼ਿਆਦਾ ਸੀਗੀ ਤੇ ਵੀ ਹੁਣ ਇਹ ਭੈਣ ਨੂੰ ਘੱਟ ਦਿੰਦੇ ਹੈਗੇ, ਇਹਨਾਂ ਦੀ 1000 1200 ਦੀ ਹੋਈ ਆਉਂਦੀ ਹੈ ਸਾਰੀ ਦਵਾਈ।
ਘੱਟ ਵੱਧ ਕਰਕੇ ਹੋ ਜਾਂਦਾ। ਹਾਂਜੀ,
ਤੇ ਮੇਰੇ ਥੋੜੇ ਜਿਹੇ ਖਾਣੇ ਵਾਲੀ ਪਾਈਪ 'ਚ ਪਲੱਕਰੇ ਹੋਣੇ ਕਰਕੇ ਐ ਬਣ ਗਏ ਸੀਗੇ ਸਾਲੇ, ਉਹਦੇ ਕਰਕੇ ਵੀ ਜ਼ਿਆਦਾ ਉਹ ਹੁੰਦਾ ਹੈਗਾ, ਥੋੜੀ ਜਿਹੀ ਦਵਾਈ ਤੇਜ਼ ਲਾਉਣੀ ਪੈਂਦੀ ਹੈਗੀ।
ਦੋਸਤੋ, ਮੰਡੇਰ ਖੁਰਦ ਦੇ ਵਿੱਚ ਪਹਿਲਾਂ ਆਂਟੀ ਜੀ ਨੇ ਤੁਹਾਨੂੰ ਮਿਲਾਇਆ, ਉਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਉਹਨਾਂ ਦੇ ਗੋਡੇ ਠੀਕ ਹੋਏ ਨੇ, ਅੱਜ 9 ਵਰ 9 ਨੇ, ਉਹ ਖੁਦ ਆਪ ਕੰਮ ਕਰਦੇ ਨੇ। ਇਸੇ ਤਰ੍ਹਾਂ ਗੁਰਜੀਤ ਦਾ ਵੀ ਘਰ ਦਾ ਇਹੀ ਹਾਲਾਤ ਸੀਗੇ ਕਿ ਉਹਨਾਂ ਦੇ ਘਰ ਦੇ ਹਾਲਾਤ ਵੀ ਬਹੁਤ ਇਦਾਂ ਦੇ ਸੀਗੇ ਕਿ ਉਹ ਵੀ ਕੰਮਕਾਰ ਛੱਡ ਕੇ ਘਰੇ ਪਏ ਰਹਿੰਦੇ, ਹਰ ਵਕਤ ਇੱਕ ਚਿੰਤਾ ਦਾ ਵਿਸ਼ਾ ਬਣਿਆ ਰਹਿੰਦਾ ਸੀਗਾ। ਅੱਜ ਡਾਕਟਰ ਕੀ ਦਵਾਈ ਕਿੱਥੋਂ ਲਈ ਸੀ ਤੁਸੀਂ, ਇਹ ਵੀ ਦੱਸ ਹੀ ਦਿਓ, ਆਪਣੇ ਮੂੰਹ ਦੱਸ ਦਿਓ ਜੀ, ਹੈ ਨਾ, ਕੀ ਨਾਂ ਸੀ ਡਾਕਟਰ ਦਾ ਜੀ?
ਦਵਾਈ ਜੀ ਆਪਾਂ
ਡਾਕਟਰ ਰੇਸ਼ਮ ਜੀ ਕਹਿੰਦੇ, ਡਾਕਟਰ ਰੇਸ਼ਮ ਜੀ।
ਰੇਸ਼ਮ ਡਾਕਟਰ ਹੈ ਜੀ।
ਹਾਂਜੀ।
ਪੱਖੋ ਕੈਂਚੀਆਂ ਤੋਂ, ਉੱਥੋਂ ਦਵਾਈ ਲੈਤੀ ਹੈ ਜੀ ਅਸੀਂ।
ਦੋਸਤੋ, ਤੁਹਾਨੂੰ ਗੁਰਜੀਤ ਜੀ ਨੇ ਦੱਸ ਹੀ ਦਿੱਤਾ ਕਿ ਜਿਹੜੀ ਦਵਾਈ ਇਹਨਾਂ ਲਈ ਆ ਡਾਕਟਰ ਰੇਸ਼ਮ ਤੋਂ, ਪੱਖੋ ਕੈਂਚੀਆਂ ਤੋਂ ਲਈ ਆ, ਉੱਥੋਂ ਠੀਕ ਹੋਏ ਨੇ।
ਹਾਂਜੀ।
ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਪ੍ਰੋਬਲਮ ਹੈ, ਤੁਸੀਂ ਵੀ ਇੱਕ ਵਾਰ
ਤਾਂ ਜ਼ਰੂਰ ਜਾ ਕੇ ਉਹ ਡਾਕਟਰ ਨਾਲ ਫਰਕ ਕਰੋ, ਤੁਸੀਂ ਉਹਨਾਂ ਤੋਂ ਦਵਾਈ ਲਓ, ਤੁਹਾਨੂੰ ਬਿਲਕੁਲ ਠੀਕ ਕਰੂਗਾ।
ਕਿਸੇ ਵੀ ਤਰ੍ਹਾਂ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਹੈ, ਪੈਸੇ ਦੀ ਘਾਟ ਕਰਕੇ ਤੁਸੀਂ ਬੈਠੇ ਹੋ, ਇੱਕ ਵਾਰ ਪੱਖੋ ਕੈਂਚੀਆਂ ਡਾਕਟਰ ਰੇਸ਼ਮ ਦੇ ਕੋਲ ਜ਼ਰੂਰ ਜਾਓ, ਆਪਣਾ ਜਾ ਕੇ ਦੁੱਖ ਸੁਣਾਓ। ਜਿਵੇਂ ਕਹਿੰਦੇ ਨੇ ਕਿ ਆਖਰੀ ਚਾਬੀ ਜਿੰਦਾ ਖੋਲ੍ਹ ਦਿੰਦੀ ਹੈ, ਹਨਾ ਜੀ? ਜਿਵੇਂ ਤੁਸੀਂ ਵੀ ਸਾਰੇ ਥੱਕ ਗਏ ਸੀ ਨਾ ਡਾਕਟਰ ਕੋਲ ਜਾ ਜਾ ਕੇ ਜੀ, ਹਨਾ?
ਜਮਾਂ ਥੱਕ ਗਏ ਸੀ।
ਹਾਂ, ਜਿਵੇਂ ਆਖਰੀ ਚਾਬੀ ਜਿੰਦਾ ਖੋਲ੍ਹ ਦਿੰਦੀ ਹੈ, ਇਸ ਤਰ੍ਹਾਂ ਪਤਾ ਨਹੀਂ ਲੱਗਦਾ ਕਿੱਥੋਂ ਕਿਸੇ ਨੂੰ ਫਰਕ ਪੈਣਾ ਹੁੰਦਾ ਗਾ। ਤਾਂ ਤੁਹਾਨੂੰ ਅਸੀਂ ਨੰਬਰ ਜਿਹੜਾ ਸਕਰੀਨ 'ਤੇ ਜ਼ਰੂਰ ਦੱਸਾਂਗੇ ਤੇ ਉਹ ਸਕਰੀਨ 'ਤੇ ਨੰਬਰ ਦੇ ਕੇ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ। ਤਾਂ ਪੱਖੋ ਕੈਂਚੀਆਂ ਡਾਕਟਰ ਰੇਸ਼ਮ ਜੀ ਕੋਲ ਇੱਕ ਵਾਰ ਜ਼ਰੂਰ ਜਾਇਓ। ਜਿਵੇਂ ਅੱਜ ਗੁਰਜੀਤ ਜੀ ਆਂਟੀ ਜੀ ਠੀਕ ਹੋਏ ਨੇ, ਉਸੇ ਤਰ੍ਹਾਂ ਤੁਹਾਡੇ ਪਰਿਵਾਰ ਦਾ ਕੋਈ ਵੀ ਜੀ ਇਸ ਤਰ੍ਹਾਂ ਠੀਕ ਹੋ ਸਕਦਾ ਗਾ। ਤਾਂ ਜਿਵੇਂ ਤੁਹਾਨੂੰ ਅੱਜ ਗੁਰਜੀਤ ਜੀ ਨਾਲ ਆਂਟੀ ਜੀ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਪਰਿਵਾਰ ਦੀਆਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।